ਮੁੰਡੇ ਤੇ ਮਾਰਤਾ ਚਾਕੂ ਮੁੰਡੇ ਨੇ ਮੰਗਿਆ ਸੀ ਪਿਓ ਤੋਂ 5 ਲੱਖ ਦਾ ਹਿਸਾਬ ਤੁਸੀਂ ਵੀ ਸੁਣੋ ਹੁਣ ਕੀ ਕਹਿ ਰਿਹਾ ਬਾਪੂ ਭਾਜੀ ਕੀ ਨਾ ਜੀ ਆਪਣਾ ਮੇਰਾ ਮਨ ਨਹੀਂ ਆ ਰਹੀ ਕਿਹੜੀ ਜਗ੍ਹਾ ਰਹਿਣ ਆ ਕੀ ਮਾਮਲਾ ਕੀ ਡਾ ਤੁਹਾਡੇ ਕੋ ਸੱਤਾ ਵਗੈਰਾ ਲੱਗਿਆ ਮਾਮਲਾ ਭਾਜੀ ਕੁਝ ਨਹੀਂ ਬਸ ਪੈਸਿਆਂ ਦੇ ਲੈਣ ਦੇਣ ਪੈਸੇ ਸਿਕਿਉਰਿਟੀ ਦੀ ਗੱਲਬਾਤ ਕਰਦੇ ਸੀ ਤੇ ਫਾਦਰ ਸਾਹਿਬ ਵੀ ਕਿਹਾ ਕਿ ਮੇਰੇ ਤੇ ਉਹ ਜ਼ਿਆਦਾ ਹਾਈਪਰ ਹੋ ਗਏ ਥੋੜੇ ਜਿਹਾ ਨਹੀਂ ਕਿ ਅੱਗੇ ਥੋੜਾ ਹਾਈਪਰ ਹੋ ਗਏ ਤੇ ਉਹਨਾਂ ਨੇ ਹਮਲਾ ਕੀਤਾ ਜੀ ਚਾਕੂ ਦੇ ਨਾਲ ਕੀ ਨਾਮ ਆ ਡਾਡੀ ਦਾ ਸੁਖਿੰਦਰ ਪਾਲ ਜੀ ਤੇ ਉਹਨਾਂ ਨੇ ਤੁਹਾਡੇ ਤੇ ਹਮਲਾ ਕਰ ਦਿੱਤਾ ਹਾਂਜੀ ਕਾਰਨ ਕੀ ਹਮਲਾ ਕਰਨ ਦਾ ਕਰਨ ਉਹ ਹੀ ਪੈਸਿਆਂ ਦੀ ਲੈਣ ਦੇਣ ਦੀ ਗੱਲ ਕਰਦੇ ਸੀਗੀ ਤੇ ਨਹੀਂ ਕਿਹੜੇ ਪੈਸੇ ਸੀਗੇ ਪੈਸੇ ਹੀ ਮੈਂ ਬਾਹਰ ਗਿਆ ਸੀ ਕਹੋ ਜੀ ਪੁੱਛ ਰਿਹਾ ਸੀ ਜੀ ਕਿਹੜੀ ਜਗ੍ਹਾ ਗਏ ਸੀ ਬਾਹਰ ਕੱਤੰਦੇ ਮੈਨੂੰ ਅੱਛਾ ਹੀ ਤੇ ਐਂ ਕਹਦਾ ਤੁਸੀਂ ਬਾਹਰੋਂ ਮੈਨੂੰ ਹੋ ਗਿਆ ਭਾਜੀ ਸਾਲ ਹੋ ਗਏ ਤੇ ਪੈਸੇ ਦਾ ਤੁਸੀਂ ਹੁਣ ਪੁੱਛਿਆ ਰਾਨੂੰ ਹਾਂਜੀ ਪੈਸੇ ਦਾ ਪੁੱਛਦਾ ਪਹਿਲਾਂ ਨਹੀਂ ਸੀਗਾ ਵੀ ਇਦਾਂ ਹੀ ਲਾਰਾ ਲਾਉਂਦੇ ਸੀਗੇ ਉਹ ਰਾਤ ਜੀ ਕਰਦਾ ਕੱਲ੍ਹ ਕਰਦਾ ਮਹੀਨੇ ਦਾ ਕਰਦਾ ਕਿੰਨੇ ਕ ਪੈਸੇ ਸੀਗੇ ਪੈਸੇ ਭਾਜੀ 5 ਕ ਲੱਖ ਹੈਗਾ ਜੀ ਤੇ ਕੀ ਪੁੱਛਿਆ ਤੁਸੀਂ ਮੜ ਕੇ ਆ ਕੇ ਘਰ ਦੇਣੋਂ ਘਰ ਦੇਣੋਂ ਮੈਂ ਉਹ ਹੀ ਕਹਿੰਦਾ ਸੀਗਾ ਵੀ ਮੇਰੇ ਪੈਸੇ ਦੇ ਦੇ ਮੈਂ ਹੋਰ ਪਾਸੇ ਦੇਖਾਂਗਾ ਬਸ ਉਹੀ ਥੋੜੀ ਗੱਲਬਾਤ ਹੋਰ ਦੀ ਦਿੱਤੇ ਨਹੀਂ ਪੈਸੇ ਫਿਰ ਨਹੀਂ ਭਾਜੀ ਕੀ ਕਹਿੰਦੇ ਕਿ ਪੈਸੇ ਕਿੱਥੇ ਲੱਗੇ ਪੈਸੇ ਪੈਸੇ ਭਾਜੀ ਇਦਾਂ ਹੀ ਬਸ ਅਹੀ ਹੈਗੇ ਭਾਜੀ ਮਾਤੜ ਸਾਥੀ ਉਹ ਇੱਦੇ ਗਾਹਾਂ ਲੋਕਾਂ ਨੂੰ ਘਰੋਂ ਦੁਕਾਨ ਤੇ ਲਾ ਦਿੱਤੇ ਉਹਨਾਂ ਦੀ ਦੁਕਾਨ ਪਈ ਹੈ ਹਾਂ ਬਿਆਜੂ ਦੇ ਹੀ ਜਾਂਦੇ ਤਾਂ ਪਿੰਡ ਦੇ ਇੱਦੇ ਹੀ ਬੰਦੇ ਨੂੰ ਪਤਾ ਲੱਗਦਾ ਜੀ ਕਾਦੀ ਦੁਕਾਨ ਭਾਜੀ ਉਹਨਾਂ ਨੇ ਪਾਈ ਆ ਫਾਸਟ ਫੂਡ ਦੀ ਐ ਪਿੰਡੀ ਖਲવાડી ਅੱਛਾ ਜੀ ਹਾਂ ਤੇ ਅੱਜ ਕੀ ਗੱਲਬਾਤ ਹੋਈ ਜਿਹੜੇ ਤੁਹਾਡੇ ਚਾਕੂ ਮਾਰਨੇ ਆ ਕੇ ਜੜੇ ਗੱਲਬਾਤ ਭਾਜੀ ਮੈਂ ਉਹੀ ਪੁੱਛਿਆ ਵੀ ਮੈਨੂੰ ਤੁਸੀਂ ਇੰਨੇ ਟਾਈਮ ਦੇ ਲਾਰੀ ਲਈ ਜਾਂਦੇ ਵੀ ਮੇਰੇ ਪੈਸੇ ਦੇ ਦਿਓ ਹਾਂ ਤੇ ਮੈਨੂੰ ਕਿਹਾ ਵੀ ਮੈਂ ਨਹੀਂ ਦੇਣੇ ਵੀ ਟਰੂ ਗੱਲ ਆ ਕੀ ਕਰਨ ਅੱਛਾ ਜੀ ਠੀਕ ਹੈ ਇੱਦੀ ਬਸਾਈ ਪਰ ਹੋ ਗਏ ਮੈਂ ਵੀ ਥੋੜਾ ਜਿਹਾ ਹੋਇਆ ਤੇ ਮੇਰੇ ਤੇ ਹਮਲਾ ਕਰ ਦਿੱਤਾ ਕਿਹੜਾ ਧਿਆਨ ਨਾ ਕੀਤਾ ਹਮਲਾ ਚਾਕੂ ਸਗਾ ਉਹਨਾਂ ਦੇ ਕੋਲ ਹੀ ਚਾਕੂ ਕਿਹੜਾ ਜਿਹੜਾ ਘਰ ਹੁੰਦਾ ਜਿਹੜਾ ਯੂਜ਼ ਕਰਦੇ ਆਪਾਂ ਨਹੀਂ ਜਿਹੜਾ ਉਹ ਕਾਡਿੰਗ ਕਰਨ ਵਾਲਾ ਹੁੰਦਾ ਅੱਛਾ ਹਾਂਜੀ ਉਹ ਕਿੱਥੋਂ ਲੈ ਕੇ ਆਏ ਚਾ ਕੋ ਬਾਹਰੋਂ ਜਾਂ ਘਰ ਹੀ ਪਿਆ ਸੀ ਦੁਕਾਨ ਦੁਕਾਨ ਤੇ ਸੀਗੇ ਜਫਾਸ਼ ਬੂਰ ਦੀ ਦੁਕਾਨਾਂ ਦੇ ਟਿਕ ਜੀ ਉਹਨਾਂ ਦੀ ਹਾਂਜੀ ਦੁਕਾਨ ਤੇ ਮਾਰਿਆ ਕਿ ਘਰੇ ਮਾਰੇ ਦੁਕਾਨ ਤੇ ਕੈਮਰੇ ਲੱਗੇ ਦੁਕਾਨ ਤੇ ਨਹੀਂ ਭਾਜੀ ਇਹ ਹੁਣ ਤੁਸੀਂ ਕਾਰਵਾਈ ਕਰਾ ਰਹੇ ਆਪਣੀ ਕਾਰਵਾਈ ਭਾਜੀ ਕਰਦੇ ਪਏ ਆ ਜੀ ਗੱਲ ਉਹਨਾਂ ਨੂੰ ਕਿਹਾ ਹੈ ਜੀ ਸਾਹਿਬ ਜੀ ਰਿਕੀ ਮੰਗ ਕਰਦੇ ਤੁਸੀਂ ਪ੍ਰਸ਼ਾਸਨ ਤੋਂ ਹਾਂ ਮੁਖਾਸਣ ਤੋਂ ਇਹ ਹੀ ਮੰਗ ਕਰਦਾ ਜੀ ਉਹਨਾਂ ਦੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਹੋਰ ਉਹਨਾਂ ਕੀ ਕਰਦਾ ਮੈਂ ਤੇ ਬਹੁਤ ਥੱਕ ਗਿਆ ਕੋਸ਼ਿਸ਼ ਕਹਿ ਦਿੱਤੀ ਭਾਜੀ ਤੁਸੀਂ ਜਾ ਜੇ ਕਿੱਦਾਂ ਕੋਸ਼ਿਸ਼ ਕਹਿ ਭਾਜੀ ਕਰਨੀ ਹੈ ਜੇ ਸੱਟਾਂ ਕਿਤੇ ਕਿਤੇ ਲੱਗੀਆਂ ਆਪਣੀ ਸੱਟਾਂ ਭਾਜੀ ਆ ਪੇਚੀ ਲੱਗੀ ਹੈ ਧੂਈ ਤੇ ਲੱਗਾ ਚਾਕੂ ਇਹ ਇਕੱਲੇ ਤੁਹਾਡੇ ਫਾਦਰ ਇਕੱਲੇ ਤੁਹਾਡੇ ਫਾਦਰ ਨੇ ਮਾਰਿਆ ਜਾਂ ਕੋਈ ਹੋਰ ਸੀ ਨਾਲ ਨਾਲ ਫਾਦਰ ਇਕੱਲੇ ਫਾਦਰ ਹੀ ਸੀਗੇ ਹੋਰ ਨਹੀਂ ਕੀ ਕੋਈ ਜੀ ਕਿ ਤੁਹਾਨੂੰ ਲੈ ਕੇ ਕੋਣ ਆਇਆ ਸਿਵਲ ਹਸਪੀਟਲ ਮੈਂ ਭੱਜਾਂ ਜੀ ਉੱਥੋਂ ਭੱਜ ਕੇ ਮੋਟਰਸਾਈਕਲ ਤੇ ਆਇਆ ਹਾਂ ਤੁਹ ਕਿਹੜੇ ਪਿੰਡ ਦੇ ਆ ਤੁਸੀਂ? ਖਲਵਾੜਾ ਕੀ ਨਾਮ ਆ ਪATER ਦਾ? ਗਵਿੰਦਰ ਪਾਲ ਜੀ। ਤੁਹਾ ਕੀ ਨਾਮ ਆ ਜੀ ਆਪਣਾ? ਮੇਰਾ ਨਾਮ ਗਵਿੰਦਰ ਪਾਲ ਹੈ ਜੀ। ਇਹ ਕਿਹੜੇ ਪਿੰਡ ਦੇ ਆ? ਮੇਰਾ ਪਿੰਡ ਖਲਵਾੜਾ ਹੈ। ਇਹ ਕਹਿੰਦਾ ਤੁਹਾਡਾ ਮੁੰਡਾ ਦਾਖਲ ਹੋਇਆ ਹਸਪੀਟਲ ਕਹਿੰਦਾ ਮੇਰੇ ਪਿਓ ਨੇ ਚਾਕੂ ਮਾਰੇ ਮੇਰੇ ਕੀ ਮਾਮਲਾ ਸਾਰਾ? ਇਹਦਾ ਮਾਮਲਾ ਇਹ ਆ ਜੀ ਪੈਸਿਆਂ ਦਾ ਮਾਮਲਾ ਮੈਨੂੰ ਕਹਿੰਦਾ ਉਹ ਕਹਿੰਦਾ ਮੈਨੂੰ 10 ਲੱਖ ਰੁਪਇਆ ਦੇ। ਹੂੰ। ਮੈਂ ਮੈਂ ਕਿਹਾ ਕਿੱਥੋਂ ਦੇਵਾਂ ਮੈਂ ਆਪਾਂ ਸੀਗਾ ਟਰਨਾਂ ਨਾਲ ਪੜਾਈਆਂ ਸੀ। ਤਾਂ ਵੀ ਚਲੋ ਕੋ ਗੱਲ ਨਹੀਂ ਵੀ ਕੱਲ ਨੂੰ ਆਪਣੇ ਜਿਹੜੇ ਕਾਗਜ਼ ਪੱਤਰਿਆ ਪੂਰੇ ਹੋ ਜਾਣੇ ਕੱਲ ਨੂੰ ਹੈਗਾ ਸੋਮਵਾਰ ਵੀ ਬੈਂਕ ਦੇ ਵਿੱਚ ਜਾਵਾਂਗੇ ਉੱਥੇ ਬੈਂਕ ਦੇ ਵਿੱਚ ਥੋੜਾ ਬਹੁਤ ਲੋਨ ਕਰਾ ਲਾਂਗੇ ਥੋੜੇ ਬਹੁਤੇ ਪੈਸੇ ਕਰ ਲਾਂਗੇ ਕੋ ਕੋਲੋਂ ਤਾਂ ਕਹਿੰਦਾ ਨਹੀਂ ਮੈਨੂੰ ਹੁਣੇ ਚਾਹੀਦੇ ਤਾਂ ਮੈਂ ਕਿਹਾ ਚਲੋ ਠੀਕ ਆ ਤਾਂ ਮੈਨੂੰ ਮੈਂ ਉਹਨੂੰ ਕਿਹਾ ਵੀ ਚਲ ਤੂੰ ਚੱਲ ਆਪਣੇ ਰੋਟੀ ਲੈ ਕੇ ਆਇਆ ਸੀ ਉਹ ਰੋਟੀ ਪਈ ਮੇਰੀ ਤਾਂ ਉਸ ਤੋਂ ਬਾਅਦ ਵਿੱਚ ਉਹ ਮੰਨਿਆ ਨਹੀਂ ਲੱਭਿਆ ਆਪਣੇ ਬੈਸ ਬਸਾਈ ਲੱਭਿਆਗਾ ਔਖਾ ਕਿ ਕੱਲਾ ਪਿਆਗਾ ਗਾਲਾਂ ਵਾਲਾ ਲੱਭਿਆ ਕੱਢਣ ਅੱਛਾ ਜੀ ਤਾਂ ਮੈਂ ਨੂੰ ਚੱਲਦਾ ਇਦਾਂ ਦੇ ਕੰਮ ਠੰਡੇ ਕੰਮ ਠੰਡੇ ਦਿਮਾਗ ਨਾਲ ਹੁੰਦੇ ਨੇ ਤੇ ਮੰਗਦਾ ਕਾ ਵੀ ਪੈਸੇ ਹਾਂਜੀ ਮੰਗਦਾ ਕਿਉਂ ਕਹਿੰਦਾ ਮੈਂ ਬਾਹਰ ਨੂੰ ਲਾਉਣਾ ਮੈਂ ਤੇਰੇ ਬਾਹਰ ਨੂੰ ਪੈਸੇ ਅਸੀਂ ਖੱਟਣੇ ਆ ਹੋਰ ਕਿਸੇ ਨੂੰ ਬਗਾਨੇ ਉਹ ਕਹਿੰਦਾ 5 ਲੱਖ ਰੁਪਏ ਮੈਂ ਭੇਜਿਆ ਵੀ ਇਹਨਾਂ ਨੂੰ ਉਹਦਾ ਕੋਈ ਹਿਸਾਬ ਨਹੀਂ ਦਿੰਦੇ ਪਰ ਬਾਹਰੋਂ ਭੇਜਿਆ ਜੀ ਮੈਂ 5 ਲੱਖ ਦਾ ਬਾਹਰੋਂ ਮੁੰਡੇ ਨੇ ਕਵਾਇਦ ਤੋਂ ਕਹਿੰਦਾ ਭੇਜਿਆ ਜੀ ਕਤਰ ਤੋਂ ਬੜੀ ਕਵਾਇਦ ਗਿਆ ਜੀ ਮੁੰਡਾ ਉਹ ਗਿਆ ਸੀਗਾ ਕਤਰ ਹਾਂ ਉਹਨੇ ਇੱਕ ਪੈਸਾ ਵੀ ਨਹੀਂ ਦਿੱਤਾ ਜੀ ਹਾਂ ਉੱਥੇ ਮੇਰਾ ਆਪਣੇ ਤਕਰੀਬਨ 7 ਲੱਖ ਰੁਪਏ ਲਵਾਇਆ ਉਹਨੇ ਉਹਦਾ ਲਾਇਸੈਂਸ ਬਣਾਇਆ ਉਹਨੂੰ ਉੱਥੇ ਵੀ ਮਤਲਬ ਮੈਂ ਆਪਣੀ ਕੰਪਨੀ ਦੇ ਵਿੱਚ ਉਹਨੂੰ ਰੱਖਿਆ ਤੇ ਚਾਕੂ ਦਾ ਕੀ ਮਾਮਲਾ ਕਹਿੰਦਾ ਮੇਰੇ ਚਾਕੂ ਮਾਰ ਦਿੱਤਾ ਕਹਿੰਦਾ ਡੈਡੀ ਮੇਰੇ ਨੇ ਚਾਕੂ ਬੈਸ ਬਸਾਈਆ ਕਰਦਾ ਸੀਗਾ ਤਾਂ ਉਹ ਮੇਰੇ ਲੱਗਾਈ ਮਾਂ ਨੂੰ ਉਹ ਫੜਫੜਾਈ ਇਹ ਲੱਗਾ ਉਦਾਂ ਨਹੀਂ ਮੈਂ ਮਾਰਿਆ ਕੋਈ ਬਾਪ ਆਪਣੇ ਪਿਓ ਕੋਤ ਨੂੰ ਥੋੜੋ ਮਾਰਦਾ ਹੂੰ ਤੇ ਉਹ ਪੈਸੇ ਉਹ ਆਪਣੇ ਮੰਗਦਾ ਸੀਗੇ ਤੁਹਾਡੇ ਕੋਲੋਂ ਮੰਗਦਾ ਮੇਰੇ ਕੋਲੋਂ ਮੰਗਦਾ ਆਪਣੇ ਉਹਦੇ ਕੋਲ ਤਾਂ ਇੱਕ ਕੋਡੀ ਵੀ ਹੈ ਨਹੀਂ ਉਹ ਕਹਿੰਦਾ ਮੈਂ ਬਾਹਰੋਂ ਭੇਜੇ ਸੀ 5 ਲੱਖ ਮੈਂ ਦਿੱਤੇ ਹੋਏ ਸੀ ਇਹਨਾਂ ਨੇ ਸਾਂਭੇ ਨਹੀਂ ਇਹਨਾਂ ਨੇ ਕਿਸੇ ਨੂੰ ਪਹਿਲਾਂ ਭਾਜੀ ਤੁਸੀਂ ਇਹ ਦੇਖ ਲਓ ਜੇ ਉਹਨੇ ਭੇਜੇਗੇ ਨੂੰ ਕਹਿੰਦਾ ਮੈਂ ਆਪਣੇ ਪਿਓ ਨੂੰ ਭੇਜੇ ਸੀਗੇ ਅੱਛਾ ਮੇਰਾ ਅਗਰ ਉਹਦੇ ਨਾਂ ਦਾ ਮੈਨੂੰ ਇੱਕ ਵੀ ਪੈਸਾ ਆਇਆ ਹੋਵੇ ਕਹਿੰਦਾ ਇੱਦੇ ਲੋਕਾਂ ਲੱਖ ਦਾ ਭਾਜੀ 10 ਲੱਖ ਦੇਣ ਨੂੰ ਤਿਆਰ ਆ ਮੁੰਡੇ ਦਾ ਕਹਿਣਾ ਕਿ ਇੱਦੇ ਲੋਕਾਂ ਨੂੰ ਵਿਆਹ ਤੇ ਚਾੜ ਤੇ ਬਾਹਰ ਵੰਡ ਦੇ ਕਿਤੇ ਪੈਸੇ ਉਹ ਤਾਂ ਮੈਂ ਆਪਣੇ ਉਹ ਤਾਂ ਮੇਰੇ ਆਪਣੇ ਪੈਸੇ ਸਾਨੂੰ ਸਾਨੂੰ ਕੰਪਨੀ ਨੇ ਹਿਸਾਬ ਤਾਂ ਦਿੱਤਾ ਹੀ ਸਾਰਾ ਜਦੋਂ ਬਾਹਰ ਭੇਜਿਆ ਤੁਸੀਂ ਪੈਸੇ ਲਾ ਕੇ ਭੇਜਿਆ ਜਿਹਨੂੰ ਪੈਸੇ ਮੈਂ ਲਾਏ ਉੱਥੇ ਵੀ ਸਾਰਾ ਖਰਚਾ ਮੇਰਾ ਹੀ ਹੋਇਆ ਕਿੰਨੇ ਪੈਸੇ ਲਾਏ ਤੁਸੀਂ ਬਾਹਰ ਭੇਜ ਲੱਗਿਆ ਮੈਂ ਜਿਸ ਟਾਈਮ ਉਹਨੂੰ ਸੱਦਿਆ ਉਸ ਟਾਈਮ 2.5 ਲੱਖ ਰੁਪਇਆ ਮੇਰਾ ਉੱਥੇ ਲੱਗ ਗਿਆ ਉਹ ਆਪਣੇ ਉਹਨੂੰ ਮੈਂ ਖੱਦਿਆ ਸੀ ਆਜ਼ਾਦ ਵਿਜੇ ਚ ਆਜ਼ਾਦ ਵਿਜੇ ਪੈਸੇ ਜ਼ਿਆਦਾ ਲੱਗਦੇ ਆ ਤੇ ਹੁਣ 5 ਲੱਖ ਕਿਉਂ ਮੰਗੀ ਜਾਂਦਾ ਫਿਰ ਉਹ ਉਹ ਬਾਹਰ ਜਾਣ ਵਾਸਤੇ ਉਹ ਉਹਦਾ ਤਾਂ ਮੇਰੇ ਕੋਲ ਇੱਕ ਪੈਸਾ ਵੀ ਨਹੀਂ ਹੁਣ ਕੰਮ ਕਰਦਾ ਬਾਹਰ ਇਹ ਬਾਹਰ ਉਹਦਾ ਲਾਇਸੈਂਸ ਬਣਾਇਆ ਸੀਗਾ ਡਰਾਈਵਰ ਦਾ ਹਾਂਜੀ ਤਾਂ ਉਹ ਆਪਣੇ ਦੋ ਕੁ ਮਹੀਨੇ ਉਹਨੇ ਗੱਡੀ ਚਲਾਈ ਉੱਥੇ ਹਾਂ ਤਾਂ ਉੱਥੋਂ ਵੀ ਉਹ ਆ ਗਿਆ ਜੀ ਕਦੋਂ ਦਾ ਆਇਆ ਬਾਹਰੋਂ ਇਹ ਉਹ ਇਹਨੂੰ ਹੋ ਗਿਆ ਸਾਲ ਤਕਰੀਬਨ ਸਾਲ ਵੀ ਸਾਢ ਅੱਛਾ ਹੁਣ ਤੁਹਾਨੂੰ ਮੈਂ ਇੱਕ ਗੱਲ ਹੋਰ ਹੁਣ ਆਪਣੀ ਇਹ ਨਿਊਜ਼ ਚ ਗੱਲ ਆ ਗਈ ਤੁਹਾਨੂੰ ਮੇਰੇ ਘਰ ਚਲੋ ਹਾਂ ਫੋਨ ਮੈਂ ਦਿਖਾਉਣਾ ਐਲ ਸੀ ਡੀ 35000 ਦੀ ਮੈਂ ਲਿਆਂਦੀ ਖੜੇ ਪੈਰ ਉਹ ਤੋੜੀ ਫਰਿੱਜ ਅੰਦਰ ਫਰਿੱਜ ਅੰਦਰ ਪਈਆ ਰਸੋਈ ਦੇ ਵਿੱਚ ਉਹ ਸਾਰੇ ਅੰਦਰੋਂ ਖਾਣੇ ਤੋਂ ਇਹ ਮੁੰਡਾ ਨੁਕਸਾਨ ਕਦੇ ਕਰਦਾ ਕੋਈ ਨਸ਼ਾ ਵਗੈਰਾ ਕਰਦਾ ਇਹ ਨਸ਼ੇ ਚਲੋ ਆਪਣੇ ਜਿੱਦਾਂ ਮਤਲਬ ਕਹਿੰਦੇ ਆ ਵੀ ਜਿੱਦਾਂ ਇੱਕ ਇੱਕ ਮੁੰਡਾ ਇੱਕ ਪੀਓ ਇੱਕ ਮੁੰਡਾ ਪੀਓ ਦੇ ਬਰਾਬਰ ਉਹ ਆ حساب ਆ ਤੇ ਅੱਜ ਹੀ ਕਰਕੇ ਗਿਆ ਥੋੜਾ ਬੰਦ ਕਰ ਵੀ ਹਾਂਜੀ ਅੱਜ ਇਹ ਪਹਿਲਾਂ ਘਰ ਪਹਿਲਾਂ ਨਹੀਂ ਕੀਤੀ ਆ ਪਹਿਲਾਂ ਵੀ ਲੜਦਾ ਰਿਹਾ ਇਹ ਪਹਿਲਾਂ ਵੀ ਬੜਿਆ ਲੜਿਆ ਤੁਸੀਂ ਕੰਪਲੀਟ ਨਹੀਂ ਕੀਤੀ ਥਾਣੇ ਕੋਈ ਇਹਦੇ ਕਲਾਕ ਕੰਪਲੀਟ ਬਾਜੀ ਆਪਣਾ ਆਪਣਾ ਮੁੰਡਾ ਅਸੀਂ ਤਾਂ ਇਸ ਕਰਕੇ ਨਹੀਂ ਮਤਲਬ ਪਰ ਮੁੰਡੇ ਨੇ ਤਾਂ ਇੱਜ਼ਤ ਨਹੀਂ ਰੱਖੀ ਤੁਹਾਡੀ ਕੋਈ ਕਹਿੰਦਾ ਮੇਰੇ ਚਾਕੂ ਮਾਰਿਆ ਮੇਰੇ ਪਿਓ ਨੇ ਉਹ ਉਹ ਸਿਰਫ ਮੈਂ ਮਾਰਿਆ ਨਹੀਂ ਉਹ ਸਿਰਫ ਬੈਸ ਸੁਸਾਈ ਦੇ ਵਿੱਚ ਫੜੋ ਫੜੀ ਦੇ ਵਿੱਚ ਆ ਹੁਣ ਮਤਲਬ ਨਾ ਕਿਉਂਕਿ ਜਦੋਂ ਮੁੰਡੇ ਦੇ ਹਾਲਾਤ ਦੇਖੇ ਕਾਫੀ ਡੂੰਗੇ ਟੱਕ ਲੱਗੇ ਹੋਏ ਸੀਗੇ ਉਹਦੇ ਉਹ ਕਹਿੰਦੇ ਮੇਰੇ ਪਿਓ ਨੇ ਮੇਰੇ ਮਾਰਿਆ ਮੈਂ ਆਪਣੇ ਪਿਓ ਤੇ ਕਾਰਵਾਈ ਕਰਾਉਣੀ ਆ ਕਿ ਮੇਰੇ ਪੈਸੇ ਨਹੀਂ ਦਿੰਦਾ ਪੈਸੇ ਸਾਰੇ ਇਹਨੇ ਵੰਡਦੇ ਤੇ ਲੋਕਾਂ ਨੂੰ ਪੈਸੇ ਬਾਜੀ ਸ਼ੋਅ ਕਰਾ ਉਹ ਮੈਨੂੰ ਸ਼ੋਅ ਕਰਾਵੇ ਵੀ ਆ ਮੈਂ ਆਪਾਂ ਡੈਡੀ ਦੇ ਨਾਂ ਤੇ ਭੇਜਿਆ ਪੈਸਾ ਜਿਹੜੀ ਹੁਣ ਤੋੜਪਨ ਕਰਕੇ ਗਿਆ ਤੁਸੀਂ ਕਪਰੇਟ ਕੀਤੀ ਪੁਲਿਸ ਨੂੰ ਮੋਕੇ ਤੇ ਮੈਂ ਕਪਰੇਟ ਹੈ 112 ਨੰਬਰ ਤੇ ਫੋਨ ਕੀਤਾ ਸੀਗਾ ਜੀ ਉਹਨਾਂ ਨੇ ਬੋਲਿਆ ਵੀ ਜਦੋਂ ਤੁਸੀਂ ਇਦਾਂ ਕਰੋ ਤੁਹਾਡਾ ਬੇਵਕੂਫਾ ਮਾਮਲਾ ਆਵੇ ਤੁਸੀਂ ਪਹਿਲਾਂ ਉਹ ਸਰਪੰਚ ਜਨਾ ਗੱਲ ਕਰ ਲੋ ਕੋਈ ਗੱਲ ਨਹੀਂ ਕੀ ਕਹਿੰਦੇ ਤੁਹਾਡੀ ਸਰਪੰਚ ਸਾਹਿਬ ਉਹੀ ਗੱਲਬਾਤ ਉਹਨਾਂ ਨਾਲ ਸਰਪੰਚ ਜਨਾ ਉਹ ਗੱਲਬਾਤ ਹੋਈ ਨਹੀਂ ਮੈਂ ਹੁਣ ਉਹਨਾਂ ਦੇ ਘਰੇ ਜਾਣਾ ਸੀ ਜਿੱਤੇ ਫਿਰ ਤੁਹਾਡਾ ਫੋਨ ਆ ਗਿਆ ਤਾਂ ਮੈਂ ਇਧਰ ਨੂੰ ਆ ਗਿਆ ਮੈਂ ਠੀਕ ਹਾਂਜੀ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਤੁਸੀਂ ਜਿਹੜੀ ਆ ਮੈਂ ਤਾਂ ਇਹ ਮੰਗ ਕਰਦਾ ਵੀ ਆਪਣੇ ਚਲੋ ਠੀਕ ਹੈ ਮੁੰਡਾ ਤਾਂ ਆਪਣਾ ਹੀ ਆ ਤਾਂ ਪਰ ਆਪਣਾ ਕੋਈ ਹਿਸਾਬ-ਤਾਬ ਨਾ ਰਹੇ ਜਿੰਦਾ ਪੈਸੇ ਤਾਂ ਅਸੀਂ ਲਾਉਣੇ ਆਂ ਭਾਜੀ ਪੈਸੇ ਬਗਾਨੇ ਬੰਦੇ ਨਹੀਂ ਲਾਉਣੇ ਕਿਸੇ ਨੇ ਨਹੀਂ ਲਾਉਣੇ ਪੈਸੇ ਬੋਦੀ ਸਾਡੀ ਜਗਾ ਮੈਂ ਤਾਂ ਉਹਨੂੰ ਬੋਲਿਆ ਸੀਗਾ ਵੀ ਪੈਸੇ ਤੈਨੂੰ ਦੇ ਦੇਣਾ ਹੀ ਕੋਈ ਗੱਲ ਨਹੀਂ ਵੀ ਆਪਣਾ ਪੈਸੇ ਭਾਜੀ 10 ਲੱਖ ਰੁਪਇਆ ਕੋਈ ਠੇਕਰੀਆਂ ਦਾ ਹੈ ਹੀ ਨਹੀਂ ਵੀ ਜਿਹੜੇ ਇਕੱਠੇ ਕਰਕੇ ਆ